ਇਹ ਥਾਰ ਜਲੰਧਰ ਏਰੀਏ 'ਚ ਇਹਨੂੰ ਅੱਗ ਲੱਗੀ ਹੈ।
ਅੱਗ ਕਾਫੀ ਲੱਗੀ ਆ ਤੇ ਟਾਇਰ ਵੀ ਫਟ ਗਏ ਆ।
ਹਾਂਜੀ ਹਾਂਜੀ ਭਾਜੀ, ਹਾਂਜੀ।
ਇਹਦੀ ਚਾਲਕ ਸੀ ਉਹ ਲੜਕੀ ਸੀ ਅਤੇ ਇਹਦੇ ਨਾਲ ਇੱਕ ਆਦਮੀ ਸੀ
ਇਹ ਮੇਨ ਪੂਰਾ ਚੱਕਰ ਹੋਇਆ ਕੀ ਆ ਇਹ?
ਇਹ ਭਾਜੀ ਜਲੰਧਰ ਵੱਲੋਂ ਗੱਡੀ ਆਈ ਹੁਸ਼ਿਆਰਪੁਰ ਵੱਲ ਨੂੰ,
ਜਿਹੜਾ ਕਿ ਬਜ਼ੁਰਗ ਅਵਸਥਾ 'ਚ ਸੀ ਅਤੇ ਦੋਨੇ ਰਫਾ ਦਫਾ ਕਰ ਗਏ, ਦੋਨੇ
ਅੱਛਾ ਜੀ,
ਥਾਰ ਰੌਕਸ,
ਭੱਜ ਗਏ ਕਿਉਂਕਿ ਪਿੱਛੇ ਕਿਸੇ
ਠੀਕ ਆ ਜੀ।
ਨਵੀਂ ਗੱਡੀ, ਟੈਂਪਰੇਰੀ ਨੰਬਰ ਆ।
ਗੱਡੀ ਨੂੰ ਜਾਂ ਬਾਈਕ ਵਾਲੇ ਨੂੰ ਹਿੱਟ ਕਰਕੇ ਆਏ ਸੀ।
ਤੇ ਟੈਂਪਰੇਰੀ ਨੰਬਰ ਆ।
ਹਾਂਜੀ, ਟੈਂਪਰੇਰੀ ਨੰਬਰ ਆ ਜੀ।
ਇਸ ਤੋਂ ਬਾਅਦ ਕਾਫੀ ਨੁਕਸਾਨ ਹੋਇਆ ਅਤੇ ਤੁਸੀਂ ਵੀਡੀਓ
ਅੱਛਾ,
ਤੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਨਾ,
ਦੇਖੋ।
ਹਾਂਜੀ ਹਾਂਜੀ,
ਇਹ ਜਿੱਥੇ ਆਰਮੀ ਕੈਂਪ ਹੈਗਾ ਆ, ਉੱਥੇ ਇੱਕ ਬੈਰੀਗੇਟਿੰਗ ਦੇ ਕੋਲ ਆ ਨਾ ਇਹ।
ਠੀਕ ਹੈ ਜੀ।
ਆਹ ਦੇਖੋ, ਆ ਪਿੱਛੇ ਆ ਬੈਰੀਗੇਟਿੰਗ ਲੱਗੀ ਆ ਜੀ।
ਆ ਬੈਰੀਗੇਟਿੰਗ ਕਿਹੜੀ?
ਆਹ ਦੇਖੋ ਜੀ, ਆਹ ਪਿੱਛੇ ਲੱਗੀ ਆ ਨਾ ਬੈਰੀ ਬੈਰੀਗੇਟਿੰਗ ਲੱਗੀ ਹੈਗੀ ਆ।
ਐਂਬੂਲੈਂਸ ਵੀ ਆ ਗਈ ਆ।
ਤੇ ਇੱਥੋਂ ਜੀ ਬੰਦੇ ਨੂੰ ਹਿੱਟ ਕਰਕੇ ਇਹ ਕਿਸੇ ਬਜ਼ੁਰਗ ਨੂੰ, ਮੋਟਰਸਾਈਕਲ ਤੇ ਸੀ ਖਰੇ ਐਕਟਿਵਾ ਤੇ ਸੀਗੇ, ਤੇ ਉਹਦੇ ਸੱਟ ਜ਼ਿਆਦਾ ਲੱਗ ਗਈ ਆ।
ਅੱਛਾ ਜੀ,
ਉਹ ਫਿਰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਗੱਡੀ ਨੂੰ ਪੈ ਗਈ ਅੱਗ।
ਅੱਛਾ,
ਇਹ ਨਹੀਂ ਪਤਾ ਵੀ ਹੁਣ ਅੱਗ ਕਿੱਦਾਂ ਪੈ ਗਈ, ਕਿੱਦਾਂ ਨਹੀਂ ਪੈ ਗਈ। ਗੱਡੀ ਵਾਲੇ ਤਾਂ ਦੌੜ ਗਏ।
ਉਹ ਭੱਜ ਗਿਆ ਨਾ।
ਹਾਂਜੀ, ਉਹ ਲੀਸੀਅਮ ਪੈਲਸ ਵੱਲ ਨੂੰ ਭੱਜ ਗਏ ਆ, ਤੇ ਜਿਹੜਾ ਬੰਦੇ ਨੂੰ ਹਿੱਟ ਕਰਕੇ ਗਏ ਆ ਉਹ ਜੌਲਾਂ ਦਾਖਲ ਆ ਜੀ ਹੁਣ।
ਅੱਛਾ ਅੱਛਾ,
ਉਹਨੂੰ ਬੰਦੇ ਜੌਲ ਦਾਖਲ ਕਰ ਆਏ ਆ।
ਠੀਕ ਹੈ।
ਉਹ ਬੰਦੇ ਦੌੜ ਗਏ ਜੀ ਥਾਰ ਵਾਲੇ।
ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਆ ਤੇ ਐਂਬੂਲੈਂਸ ਵੀ ਆ ਗਈ ਆ। ਫਾਇਰ ਵਾਲੀ ਗੱਡੀ ਨਹੀਂ ਹਜੇ ਆਈ ਹੈਗੀ, ਤੇ ਫਾਇਰ ਵਾਲੀ ਗੱਡੀ ਨੂੰ ਕਾਲ ਤਾਂ ਕਰ ਦਿੱਤੀ ਆ ਪ੍ਰਸ਼ਾਸਨ ਨੇ, ਪਰ ਹਜੇ ਆਈ ਨਹੀਂ ਉਹ।
ਚੱਲ ਚਲੀਏ।